ਤਾ ਤਿਉਹਾਰਾਂ ਦੇ ਮੱਦੇਨਜ਼ਰ ਸੁਰੱਖਿਆ ਵਿਵਸਥਾ ਨੂੰ ਯਕੀਨੀ ਬਣਾਉਣ ਦੇ ਲਈ ਲਗਾਤਾਰ ਹੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਤੇ ਫਲੈਗ ਮਾਰਚ ਕਟਿਆਰੇ ਨੇ ਮਾਨਯੋਗ ਐਸਐਸਪੀ ਅਤੇ ਡੀਐਸਪੀ ਰਵਿੰਦਰ ਸਿੰਘ ਦੀਆਂ ਹਦਾਇਤਾਂ ਦੇ ਮੁਤਾਬਕ ਦੀਵਾਲੀ ਤੋਂ ਪਹਿਲਾਂ ਥਾਣਾ ਮਹਿਤਾ ਦੀ ਪੁਲਿਸ ਨੇ ਵਿਸ਼ਾਲ ਫਲੈਗ ਮਾਰਚ ਕਰਿਆ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹਨ ਥਾਣਾ ਮਹਿਤਾ ਚੌਕ ਦੇ ਮੁਖੀ ਐਸਐਚਓ ਹਰਪਾਲ ਸਿੰਘ ਨੇ ਕਿਹਾ ਕਿ ਦੀਵਾਲੀ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਫਲੈਗ ਮਾਰਚ ਕੀਤਾ ਗਿਆ ਹੈ ਚੌਕ ਮਹਿਤਾ ਦੇ ਵਿੱਚ ਕਿਸੇ ਕਿਸਮ ਦੀ ਭੀੜ-ਭੜਕਾਨਾ ਨਾ ਹੋਵੇ ਇਕੱਠ ਨਾ ਕੀਤਾ ਜਾਵੇ ਤਾਂ ਦੁਕਾਨ ਵਾਲਿਆਂ ਨੂੰ ਵੀ ਬੇਨਤੀ ਕੀਤੀ ਗਈ ਹੈ ਕਿ ਉਹ ਦੁਕਾਨ ਦਾ ਸਮਾਨ ਸੜਕ ਦੇ ਉੱਪਰ ਨਾ ਲਗਾਉਣ ਤੇ ਸ਼ਰਾਰਤੀ ਅਨਸਰਾਂ ਨੂੰ ਵੀ ਸਖਤ ਚੇਤਾਵਨੀ ਦਿੰਦੇ ਹੋਏ ਉਹਨਾਂ ਕਿਹਾ ਕਿ ਇਹੋ ਜਿਹੀ ਕੋਈ ਵੀ ਹਰਕਤ ਨਾ ਕੀਤੀ ਜਾਵੇ ਜਿਸ ਤੋਂ ਮਜਬੂਰ ਹੋ ਕੇ ਪੁਲਿਸ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਪਵੇ। ਅੱਜ ਜਿਹੜਾ ਤੁਹਾਡੇ ਕੋਲ ਬਲੈਕਮਾਰਕ ਕੀਤਾ ਜਾ ਰਿਹਾ ਕਿਉਂ ਕੀਤਾ ਜਾ ਰਿਹਾ ਇਹ ਵੀ ਕਲੀਅਰ ਕਰਦੇ ਆ। ਅ ਦੇਖੋ ਜੀ ਫਲੈਗ ਮਾਰਕਾ ਸਾਡਾ ਨਾਕਾ ਤੇ 24 ਆਵਰ ਇੱਥੇ ਹੁੰਦਾ ਤੇ ਤਿਹਾਰਾਂ ਦੇ ਦਿਨ ਚੱਲਦੇ ਪਏ ਆ ਪਬਲਿਕ ਨੇ ਜਿਆਦਾ ਆਮ ਤੌਰ ਆਫ ਸੜਕਾਂ ਤੇ ਰਹਿਣੀ ਹੈ ਇਕਦੇ ਟ੍ਰੈਫਿਕ ਮੈਨੇਜਮੈਂਟ ਵਾਸਤੇ ਕਿ ਅਸੀਂ ਪਿੰਡ ਦੀ ਪੰਚਾਇਤ ਨੂੰ ਨਾਲ ਲੈ ਕੇ ਸਰਪੰਚ ਸਾਹਿਬ ਨੂੰ ਨਾਲ ਲੈ ਕੇ ਤੇ ਸਾਰੇ ਹੀ ਦੁਕਾਨਦਾਰਾਂ ਨੂੰ ਬੇਨਤੀ ਕਰ ਰਹੇ ਆ ਤੇ ਉਹ ਤਿਹਾਰਾ ਵਾਲੇ ਦਿਨਾਂ ਦੇ ਵਿੱਚ ਆਪਣਾ ਸਮਾਨ ਬਾਹਰ ਨਾ ਕੱਢਣ ਜਦਾ ਜੋ ਜਾਬਤੇ ਅਨਸਾਰ ਉਹਦੇ ਵਿੱਚ ਰਹਿ ਕੇ ਕੰਮ ਕਰਨ ਤਾਂ ਜੋ ਟ੍ਰੈਫਿਕ ਦੀ ਬਹਾਲੀ ਕੀਤੀ ਜਾ ਸਕੇ ਤੇ ਆਮ ਜਨਤਾ ਦੀ ਸੁਰੱਖਿਆ ਜਿਹੜੀ ਨੂੰ ਕੀਤਾ ਜਾ ਸਕੀ ਸਾਰਾ ਪ੍ਰਬੰਧ ਉਹਦੇ ਕਰਕੇ ਅਸੀਂ ਮਾਨਯੋਗ ਐਸਐਸਪੀ ਸਾਹਿਬ ਜੁਲਾ ਮਕਸਦ ਤੇ ਅਤੀਸ਼ ਸਾਹਿਬ ਸਿੰਘ ਜੀ ਤੇ ਸਾਡੇ ਡੀਐਸਪੀ ਸਾਹਿਬ ਰਵਿੰਦਰ ਸਿੰਘ ਜੀ ਹਦਾਇਤਾਂ ਦੇ ਅਨਸਾਰੇ ਅਸੀਂ ਸਾਰਾ ਕੁਝ ਕਰ ਰਹੇ ਹਾਂ ਤੇ ਪਿੰਡ ਦੀ ਪੰਚਾਇਤ ਜਿਹੜੀ ਸਾਡਾ ਚੌਕ ਮਹਿਤਰੋ ਨਾਲ ਲਾ ਕੇ ਸਾਰਾ ਕੁਝ ਕਰ ਰਹੇ ਹਾਂ ਜਿਹੜੇ ਗਲਤ ਅੰਸਰ ਹੈ ਉਹਨਾਂ ਨੂੰ ਕੀ ਚੇਤਾਵਨੀ ਕਰਨੀ ਜਾਂਦੇ ਹਾਂ ਮੱਲੇ ਹੌਟਸਪੌਟ ਕਿਹਾ ਸੀ ਇੱਕ ਇਲਾਕਾ ਮਹਿਤਾ ਚੌਕ ਖਾਸ ਕਰਕੇ ਇਹਨੂੰ ਵੀ ਦੇਖਦੇ ਨਹੀਂ ਕਿ ਹੌਟਸਪੌਟ ਤੇ ਰਹਿਣ ਨਹੀਂ ਦਿੱਤਾ ਸੀ ਹੁਣ ਪਿੰਡ ਦੀ ਪੰਚਾਇਤ ਖਲੋਤੀ ਹੈ ਆਲੇ ਦੁਆਲੇ ਨੂੰ ਕੁਛ ਲੋ ਤੁਸੀਂ ਹੌਟਸਪੌਟ ਰਹਿਣ ਦਿੱਤਾ ਮਾਨ ਜੋ ਸਾਡੇ ਐਸਐਸਪੀ ਸਾਹਿਬ ਦੀਆਂ ਸਖਤ ਅਦਾ ਕੰਮ ਕਿ ਜੇਕਰ ਕੋਈ ਕੋਈ ਵੀ ਸਰਚ ਕਰਨ ਦੀ ਕੋਸ਼ਿਸ਼ ਕਰੂਗਾ ਕਾਨੂੰਨ ਤੋੜੂਗਾ ਉਹਨਾਂ ਨਾਲ ਸਖਤੀ ਨਾਲ ਪੇਸ਼ ਹੈ ਜੂ ਉਹਦਾ ਕੋਈ ਲਿਹਾਜ਼ ਨਹੀਂ ਕੀਤਾ ਜਾਊਗਾ ਸਾਰੀ ਸੰਗਤ ਜਿਹੜੀ ਹੈ ਪਿੰਡਾਂ ਦੀ ਸਾਡੇ ਨਾਲ ਆ ਅਸੀਂ ਇਹਨਾਂ ਦੇ ਸਹਿਯੋਗ ਦੇ ਨਾਲ ਕਿਸੇ ਵੀ ਜਿਹੜਾ ਗਲਤ ਅਸਰ ਤੋਂ ਸਰਨੀ ਚੁਪਣ ਜਾਣ ਜੀ ਜੈਸੀ ਦੇਣਾ ਚਾਹੁੰਦੇ ਤੁਸੀਂ ਮਹਿਤਾਨ ਵਾਸੀਆਂ ਨੂੰ ਇਲਾਕਾ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਦਿਵਾਲੀ ਦੀ ਬੰਦੀ ਛੋੜ ਦੀ ਖੁਸ਼ੀ ਦੇ ਦੇਖੋ ਜੀ ਅੱਜ ਅਸਰ ਤੋਂ ਨਤਾ ਅੱਜ ਪੰਜਾਬੀ ਜਿਲ੍ਹਾ ਮਸਰਤਿਆ ਦੀ ਪੁਲਿਸ ਵੱਲੋਂ ਤੇ ਛੌਂਕ ਮਹਿਤਾ ਵੱਲੋਂ ਪੰਜਾਬ ਭਰ ਦੇ ਵਿੱਚ ਤੇ ਹਿੰਦੁਸਤਾਨ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਤੇ ਮੈਂ ਛੌਂਕ ਮਹਿਤਾ ਦੀ ਪੁਲਿਸ ਵੱਲੋਂ ਸਰਪੰਚ ਸਾਹਿਬ ਦੇ ਨਾਲ ਅਸੀਂ ਇਹ ਛੌਂਕ ਮਹਿਤਾ ਦੇ ਲੋਕਾਂ ਨੂੰ ਤੇ ਇਲਾਕੇ ਦੇ ਲੋਕਾਂ ਨੂੰ ਇਹ ਮੈਸੇਜ ਜਣਾ ਚਾਹੁੰਦੇ ਆ ਕਿ ਕਿਸੇ ਵੀ ਕਿਸਮ ਦੀ ਸੁਰੱਖਿਆ ਦੇ ਵਿੱਚ ਛੁਕ ਨਹੀਂ ਹੋਣ ਦਿੱਤੀ ਜਾਊਗੀ ਇਹਨਾਂ ਗਲਤ ਅੰਸਰਾਂ ਨੂੰ ਉਸੇ ਸ਼ਕਤੀ ਨਾਲ ਦੁਬਾਰਾ ਪੇਸ਼ ਆਵਾਂਗੇ